ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਦੇਸ਼ ਦੇ ਵਿੱਚ ਚੋਣਾਂ ਦਾ ਐਲਾਨ ਹੋ ਗਿਆ ਹੈ। ਪੰਜਾਬ ਦੇ ਵਿੱਚ ਆਖਰੀ ਗੇੜ ਦੇ ਵਿੱਚ ਚੋਣ ਹੋਵੇਗੀ। ਇੱਕ ਜੂਨ ਨੂੰ ਵੋਟਾਂ ਪੈਣਗੀਆਂ ਤੇ ਚਾਰ ਜੂਨ ਨੂੰ ਨਤੀਜੇ ਆਣਗੇ। ਆਮ ਆਦਮੀ ਪਾਰਟੀ ਵੱਲੋਂ ਆਪਣੇ ਕਈ ਕੈਂਡੀਡੇਟ ਵੀ ਅਨਾਉਂਸ ਕਰ ਦਿੱਤੇ ਗਏ ਨੇ। ਸਾਡੇ ਨਾਲ ਗੱਲਬਾਤ ਕਰਨ ਵਾਸਤੇ brahamshankarjimpa ਹਨ, ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਹਨ। ਜਿੰਪਾ ਜੀ, ਅੱਠ ਸੀਟਾਂ ਅਨਾਉਂਸ ਕਰ ਦਿੱਤੀਆਂ, ਪਰ ਟਾਈਮ ਬੜਾ ਲੰਬਾ ਹੈ, ਢਾਈ ਮਹੀਨੇ ਪਏ ਆ। ਤੁਹਾਨੂੰ ਲੱਗਦਾ ਨਹੀਂ ਕਿ ਬਾਕੀਆਂ ਨੇ ਅਜੇ ਪੱਤੇ ਨਹੀਂ ਖੋਲ੍ਹੇ, ਤੁਸੀਂ ਪਹਿਲਾਂ ਹੀ ਉਹਨਾਂ ਸਾਰੇ ਸਾਹਮਣੇ ਖੋਲ੍ਹਤੇ ਪੱਤੇ ਜੀ?
ਕੋਈ ਫਰਕ ਨਹੀਂ ਪੈਂਦਾ। ਜਿਹੜੇ ਅਸੀਂ ਪੱਤੇ ਖੋਲ੍ਹੇ ਆ, ਉਹ ਪੰਜਾਬ ਦੀ ਜਨਤਾ ਦੇ ਵਿਸ਼ਵਾਸ ਦੇ ਤੌਰ 'ਤੇ ਖੋਲ੍ਹੇ ਆ। ਔਰ ਮੈਂ ਕਹਿ ਸਕਦਾ ਵੀ ਜਿਹੜਾ ਦੋ ਸਾਲ ਦਾ ਕਾਰਿਆਕਾਲ ਆ ਸਾਡਾ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਰ, ਸਾਰੀ ਸਰਕਾਰ ਦਾ ਨਾਲ ਉਹਨਾਂ ਦੇ, ਉਹ ਲੋਕਾਂ ਦਾ ਵਿਸ਼ਵਾਸ ਜਿੱਤਿਆ ਲੋਕਾਂ ਦੇ ਨਾਲ। ਤੇ ਇਸ ਕਰਕੇ ਇਹ ਬਹੁਤ ਅੱਛਾ ਜਿਹੜਾ ਤੇਰਾਂ ਜ਼ੀਰੋ ਲੋਕ ਮੁੱਖ ਮੰਤਰੀ ਜੀ ਗੱਲ ਕਰਦੇ ਆ, ਉਹ ਡੈਫੀਨੇਟਲੀ ਹੈ ਵੀ ਲੋਕਾਂ ਦੇ ਪਿਆਰ ਔਰ ਵਿਸ਼ਵਾਸ ਦੇ ਤੋਂ ਬਣਾ ਤੇ ਕਰਦੇ ਆ।
ਟਾਈਮ ਪਰ ਬੜਾ ਲੰਬਾ ਪਾਤਾ ਹੈ, ਢਾਈ ਮਹੀਨੇ ਦਾ ਸਮਾਂ ਆ, ਤੇ ਨਾਲ ਹੀ ਨਾਲ ਇਹ ਵੀ ਹੈ ਕਿ ਜਿਹੜੇ ਸਟਾਰ ਪ੍ਰਚਾਰਕ ਹੋਣਗੇ, ਬਾਕੀ ਵੱਡੇ ਵੱਡੇ ਲੀਡਰ ਹੋਣਗੇ, ਉਹ ਵੀ ਬਾਅਦ ਦੇ ਵਿੱਚ ਪੰਜਾਬ ਦਾ ਰੁਖ ਕਰਨਗੇ।
ਨਹੀਂ, ਠੀਕ ਹੈ, ਇਲੈਕਸ਼ਨ ਕਮਿਸ਼ਨ ਨੂੰ ਐਡਾ ਲੰਬਾ ਟਾਈਮ ਤਾਂ ਨਹੀਂ ਰੱਖਣਾ ਚਾਹੀਦਾ ਸੀ। ਪਹਿਲੀ ਵਾਰ ਦੇਖਿਆ ਬਹੁਤ ਜ਼ਿਆਦਾ ਲੰਬਾ, ਕੁਝ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਲੰਬਾ ਹੋ ਗਿਆ। ਬਟ ਕੋਈ ਗੱਲ ਨਹੀਂ, ਜੋ ਹੈ ਹੁਣ ਇਲੈਕਸ਼ਨ ਕਮਿਸ਼ਨ ਨੂੰ ਕੌਣ ਸਮਝਾਉਣ ਜਾਊਗਾ ਜਾਂ ਆਪਾਂ ਕੌਣ ਗੱਲ ਕਰਾਂਗੇ। ਠੀਕ ਹੈ, ਜੋ ਵੀ ਹੈ, ਲੇਕਿਨ ਪੰਜਾਬ ਦੇ ਲੋਕਾਂ ਦਾ ਸਰਕਾਰ ਦੇ ਉੱਤੇ, ਸਰਕਾਰ ਦੀ ਕਾਰਜਸ਼ੈਲੀ ਦੇ ਉੱਤੇ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਗਰਾਊਂਡ ਜ਼ੀਰੋ ਦੇ ਉੱਤੇ ਜਿਹੜਾ ਵਰਕਿੰਗ ਸਟਾਈਲ ਹੈ ਉਹਨਾਂ ਦਾ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੇ ਉਹਨੂੰ ਪਸੰਦ ਕੀਤਾ, ਇਮਾਨਦਾਰੀ ਨੂੰ ਪਸੰਦ ਕੀਤਾ ਉਹਨਾਂ ਦੀ ਨੂੰ।
ਕਿਹੜੇ ਕਿਹੜੇ ਮੁੱਦੇ ਅਹਿਮ ਰਹਿਣ ਜਾ ਰਹੇ ਨੇ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਹੁਣ ਚੋਣ ਮੈਦਾਨ 'ਚ ਉਤਰ ਜਾਏਗੀ?
ਦੇਖੋ, ਪਾਰਟੀ ਦੋ ਸਾਲ ਦੇ ਅੰਦਰ ਹੀ ਲੋਕਾਂ ਦਾ ਇੰਨਾ ਵਿਸ਼ਵਾਸ ਜਿੱਤਿਆ। ਪਹਿਲਾਂ ਕੋਈ ਮੁੱਦਾ ਹੁੰਦਾ ਸੀਗਾ ਵੀ ਜੀ ਆਹ ਮੁੱਦਾ ਹੈ ਜਾਂ ਕੋਈ ਮੁੱਦਾ ਹੈ, ਲੇਕਿਨ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਨੇ ਔਰ ਖਾਸ ਤੌਰ ਤੇ ਮੁੱਖ ਮੰਤਰੀ ਦੀ ਕਾਰਜਸ਼ੈਲੀ ਨੇ ਪੰਜਾਬ ਦੇ ਹਰੇਕ ਸੈਕਟਰ ਦੇ ਵਿੱਚ ਜਾ ਕੇ ਲੋਕਾਂ ਦਾ ਵਿਸ਼ਵਾਸ ਜਿੱਤਿਆ। ਕਿਸੇ ਤਰ੍ਹਾਂ ਦੀ ਗੱਲ ਕਰੋ, ਮੈਂ ਸਿੰਪਲ ਇੱਕ ਗੱਲ ਕਰਦਾ, ਬੱਚਿਆਂ ਨੂੰ ਤਕਰੀਬਨ ਤਰਤਾਲੀ ਹਜ਼ਾਰ ਤੋਂ ਜ਼ਿਆਦਾ ਪੱਕੀਆਂ ਨੌਕਰੀਆਂ ਦੋ ਸਾਲ ਦੇ ਅੰਦਰ ਦੇਣੀਆਂ, ਇਹ ਇੱਕ ਵੱਡੀ ਉਪਲਬਧੀ ਸੀ ਸਰਕਾਰ ਦੁਆਰਾ। ਔਰ ਵੱਡੀ ਗੱਲ ਹੈ ਵੀ ਮੁੱਖ ਮੰਤਰੀ ਨੇ ਆਪਣੇ ਘਰ ਕੰਮ ਲਾ ਦਿੱਤੇ ਨਿਯੁਕਤੀ ਪੱਤਰ। ਤੀਜੀ ਗੱਲ ਆ, ਬੱਚਿਆਂ ਨੂੰ ਪੁੱਛਿਆ ਜਾਂਦਾ ਵੀ ਕਿ ਅੱਗੇ ਸਿਫਾਰਸ਼ ਦੀ ਲੋੜ ਪਈ ਆ ਜਾਂ ਇੱਕ ਰੁਪਈਆ ਖਰਚ ਕਰਨਾ ਪਿਆ। ਇਹ ਟਰਾਂਸਪੇਰੈਂਸੀ ਹੈ ਸਰਕਾਰ ਦੇ ਜਿਹੜਾ ਕਾਰਜਸ਼ੈਲੀ ਤਾਕਤ ਆ, ਮੈਂ ਕਹਿ ਸਕਦਾ। ਉਸ ਤੋਂ ਬਾਅਦ ਸਾਡੇ ਦੇਖੋ, ਹਰੇਕ ਕੋਈ ਵੀ ਦੇਸ਼ ਹੈ, ਖਾਸ ਤੌਰ ਤੇ ਸਾਡਾ ਦੇਸ਼ ਜਿਹੜਾ ਹੈ ਪੰਜਾਬ ਹੈ, ਸਭ ਤੋਂ ਜ਼ਿਆਦਾ ਬਹਾਦਰ ਸਿਪਾਹੀ ਬਾਰਡਰ ਤੇ ਸਾਡੇ ਖੜ੍ਹੇ ਆ।
ਸਭ ਤੋਂ ਪਹਿਲਾਂ ਅਗਰ ਪਾਕਿਸਤਾਨ ਦੇ ਨਾਲ ਜਿਹੜਾ ਹੁੰਦਾ ਉਹਦਾ ਕੋਈ ਵੀ ਸਾਡੇ ਨਾਲ ਛਲ ਕਰਦਾ, ਉਹ ਪਾਕਿਸਤਾਨ ਕਰਦਾ, ਉਹ ਸਾਡੇ ਵੀ ਸਭ ਤੋਂ ਜ਼ਿਆਦਾ ਜ਼ਬਾਨ ਹੈ। ਮੈਂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਇਹਨਾਂ ਪਾਰਟੀਆਂ ਨੂੰ ਤੁਹਾਡੇ ਜ਼ਰੀਏ ਵੀ ਅੱਜ ਤੱਕ ਇਹਨਾਂ ਨੂੰ ਕਿਉਂ ਨਹੀਂ ਯਾਦ ਆਈ? ਮੁੱਖ ਮੰਤਰੀ ਜੀ ਤੁਰੰਤ ਉਸ ਪਰਿਵਾਰ ਨਾਲ ਨਾ ਕਰਨੇ ਅਸੀਂ ਕਿਸੇ ਪਰਿਵਾਰ ਦਾ ਵੀਰ ਸ਼ਹੀਦ ਹੋਵੇ, ਪਰ ਜੇ ਹੋਇਆ ਤੇ ਫਿਰ ਜ਼ਿੰਮੇਵਾਰੀ ਕਿੱਥੇ ਆ ਗਈ? ਤੁਹਾਡੇ ਕਰਕੇ ਖੜਾ ਹੋ ਸੈਂਟਰ ਸਰਕਾਰ ਦੀ, ਲੇਕਿਨ ਪੰਜਾਬ ਸਰਕਾਰ ਇੱਕ ਕਰੋੜ ਰੁਪਏ ਦਾ ਇਸ ਕਰਕੇ ਦੇ ਰਹੀ ਕਿ ਉਸ ਪਰਿਵਾਰ ਨੂੰ ਇਹ ਮਹਿਸੂਸ ਹੋਵੇ ਵੀ ਨਹੀਂ, ਜੇ ਸਾਡੇ ਬੱਚੇ ਨੇ, ਸਾਡੇ ਵੀਰ ਨੇ ਸ਼ਹਾਦਤ ਦਿੱਤੀ ਹੈ ਤੇ ਉਹਦਾ ਮੁੱਲ ਤਾਂ ਨਹੀਂ ਹੈ, ਲੇਕਿਨ ਉਹਨਾਂ ਨੂੰ, ਉਸ ਪਰਿਵਾਰ ਨੂੰ ਉਹਦੀ ਪਿੱਠ ਤੇ ਖੜੇ ਰਹਿਣਾ ਸਰਕਾਰ ਦਾ ਧਰਮ ਹੁੰਦਾ।
ਹਾਂ, ਇਹ ਗੱਲ ਕਰੀਏ ਦੋ ਹਜ਼ਾਰ ਉੱਨੀ ਦੀ ਗੱਲ ਕਰੀਏ, ਇੱਕ ਸੀਟ ਆਈ ਸੀ, ਇਸ ਵਾਰ ਤੇਰਾਂ ਜ਼ੀਰੋ ਦਾ ਨਾਰਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਅਸਲ ਦੇ ਵਿੱਚ ਤੁਸੀਂ ਕਿੰਨੀਆਂ ਸੀਟਾਂ ਆਪਣੇ ਪੱਖ ਦੇ ਵਿੱਚ ਇਸ ਵੇਲੇ ਖੜੀਆਂ ਨਜ਼ਰ ਆਉਂਦੀਆਂ ਤੁਹਾਨੂੰ ਤੇ ਤੁਹਾਡੇ ਕੰਪੀਟੀਟਰ ਤੁਸੀਂ ਕਿਹਨੂੰ ਦੇਖ ਰਹੇ ਹੋ ਜੀ?
ਦੇਖੋ, ਮੈਂ ਇੱਕ ਗੱਲ ਕਹਿ ਸਕਦਾ ਵੀ ਸਾਨੂੰ ਪੰਜਾਬ ਦੀ ਜਨਤਾ ਤੇ ਪੂਰਾ ਵਿਸ਼ਵਾਸ ਹੈ। ਸਰਕਾਰ ਦੀ ਜਿਹੜੀ ਕਾਰਜਸ਼ੈਲੀ ਤੇ ਉਹਨਾਂ ਨੇ ਮੋਹਰ ਲਗਾਈ ਹੈ ਦੋ ਸਾਲ ਦੀ ਤੇ ਔਰ ਜਿਹੜਾ ਤੇਰਾਂ ਜ਼ੀਰੋ ਦੀ ਮੁੱਖ ਮੰਤਰੀ ਜੀ ਨੇ ਗੱਲ ਕੀਤੀ ਹੈ, ਉਹ ਪੰਜਾਬ ਦੀ ਜਨਤਾ ਦਾ ਆਮ ਆਦਮੀ ਪਾਰਟੀ ਦੇ ਪ੍ਰਤੀ, ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਪ੍ਰਤੀ ਜਿਹੜਾ ਪਿਆਰ ਹੈ, ਉਹਨੂੰ ਦੇਖ ਕੇ ਉਹ ਗੱਲ ਕਹਿੰਦੇ ਵੀ ਲੋਕ ਐਤਕੀ ਇਸ ਤਰ੍ਹਾਂ ਫੈਸਲਾ ਕਰੂਗੇ, ਉਹ ਤੇਰਾਂ ਜ਼ੀਰੋ ਸੀਟਾਂ ਆਊਗੀ।
ਚਲੋ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਬਹੁਤ ਬਹੁਤ ਸ਼ੁਕਰੀਆ, ਬਹੁਤ।
ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਚੋਣਾਂ ਦਾ ਐਲਾਨ ਹੋਇਆ ਹੈ, ਜ਼ਾਹਿਰ ਜੀ ਗੱਲ ਹੈ ਸਮਾਂ ਲੰਬਾ ਮਿਲਿਆ ਹੈ, ਪਰ ਇਸ ਲੰਬੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਨ ਦਾ ਵੀ ਸਮਾਂ ਹੈ ਉਮੀਦਵਾਰਾਂ ਨੂੰ ਤੇ ਆਪਣੀਆਂ ਪਾਲਿਸੀਆਂ ਜਿਹੜੀਆਂ ਹਨ ਸਰਕਾਰ ਵਾਸਤੇ ਵੱਲੋਂ ਕੀਤੀਆਂ ਗਈਆਂ ਹਨ, ਉਹ ਵੀ ਪਹੁੰਚਾਉਣ ਦਾ ਸਮਾਂ ਹੈ। ਕੈਮਰਾਮੈਨ ਹਰਜਿੰਦਰ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.